ਕਿਸ ਵਿਸ਼ੇ ਤੇ ਆਪਾਂ ਕਰ ਰਹੇ ਹੈਗੇ ਇਕੱਠ ਦੀ ਗੱਲ?
ਦੇਖੋ, ਜਿਹੜਾ ਛੱਬੀ ਜਨਵਰੀ ਦਾ ਇੱਕ ਟਰੈਕਟਰ ਮਾਰਚ ਆ ਜਿਹੜਾ ਉਹ ਰੱਖਿਆ ਗਿਆ ਸੀਗਾ, ਤੁਹਾਨੂੰ ਪਤਾ ਕਿ ਪਿਛਲੀ ਤੇਰਾਂ ਫਰਵਰੀ ਤੋਂ ਲਗਾਤਾਰ ਸਾਡੇ ਮੋਰਚੇ ਆ, ਉਹ ਸੰਭੂ ਬੈਰੀਅਰ ਹੋਇਆ, ਚਾਹੇ ਖਨੌਰੀ ਬਾਰਡਰ ਹੋਇਆ, ਚਾਹੇ ਰਤਨਪੁਰਾ ਹੋਇਆ, ਉੱਥੇ ਚੱਲ ਰਹੇ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੀ ਖਾਤਰ। ਔਰ ਉਹਦੇ ਵਿੱਚ ਛੱਬੀ ਨਵੰਬਰ ਤੋਂ ਲੈ ਕੇ ਲਗਾਤਾਰ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਔਰ ਅੱਜ ਵੀ ਉਹਨਾਂ ਦਾ ਜਿਹੜਾ ਮਰਨ ਵਰਤ ਆ ਲਗਾਤਾਰ ਜਾਰੀ ਆ। ਇਹ ਸਾਡੇ ਦੋਨੇ ਫੋਰਮਾਂ ਦੀ ਲੜਾਈ ਲੜੀ ਜਾ ਰਹੀ ਆ। ਉਹਨਾਂ ਕੰਨੀਓਂ ਇੱਕ ਕਾਲ ਦਿੱਤੀ ਗਈ ਸੀਗੀ ਵੀ ਅੱਜ ਪੂਰੇ ਦੇਸ਼ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਇੱਕ ਟਰੈਕਟਰ ਰੋਡਾਂ ਦੇ ਉੱਤੇ ਖੜੇ ਕੀਤੇ ਜਾਣਗੇ, ਟਰੈਕਟਰਾਂ ਦੇ ਮੂੰਹ ਉਹ ਕਾਰਪੋਰੇਟ ਘਰਾਣਿਆਂ ਦੇ ਘਰਾਂ ਦੇ ਕੰਨੀ ਨੂੰ ਸਿੱਧੇ ਕੀਤੇ ਜਾਣਗੇ। ਕਿਉਂਕਿ ਜਿਹੜਾ ਸਾਡਾ ਅੱਜ ਦਾ ਮਕਸਦ ਆ ਉਹ ਇਹ ਆ, ਟਰੈਕਟਰ ਰੋਡਾਂ ਦੇ ਉੱਤੇ ਖੜੇ ਕਰਨਾ, ਟਰੈਕਟਰਾਂ ਨੂੰ ਰੋਡਾਂ ਦੇ ਉੱਤੇ ਲੈ ਕੇ ਆਉਣਾ ਘਰਾਂ ਚੋਂ ਕੱਢ ਕੇ, ਵੀ ਕਾਰਪੋਰੇਟਾਂ ਜਿਹੜੀ ਉਹਨਾਂ ਦੀ ਨੀਤੀ ਆ ਸਾਡੀਆਂ ਜ਼ਮੀਨਾਂ ਨੂੰ ਹੜੱਪਣ ਦੀ, ਉਹ ਉਹਨਾਂ ਨੇ ਜੇ ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਕੋਲੇ ਚਲੇ ਜਾਂਦੀਆਂ ਨੇ ਤਾਂ ਫਿਰ ਜਿਹੜੀ ਆ ਸਾਡੀ ਅੱਜ ਮਸ਼ੀਨਰੀ ਆ ਰੋਡਾਂ ਦੇ ਉੱਤੇ ਆਈ ਆ, ਸਾਡੇ ਟਰੈਕਟਰ ਟਰਾਲੀਆਂ ਆਏ ਨੇ, ਤਾਂ ਫਿਰ ਇਹ ਸਾਡੇ ਬਿਲਕੁਲ ਬੇਕਾਰ ਹੋ ਜਾਣਗੇ।
ਤੇ ਪ੍ਰਧਾਨ ਜੀ, ਕਿਵੇਂ ਆ ਅੱਜ ਛੱਬੀ ਜਨਵਰੀ ਦੇ ਵਿੱਚ ਲੋਕ ਕਹਿੰਦੇ ਨਹੀਂਗੇ ਵੀ ਛੱਬੀ ਜਨਵਰੀ ਨੂੰ ਅੱਜ ਦੇਸ਼ ਆਜ਼ਾਦ ਹੋਏ, ਜੇ ਕਿਸਾਨ ਵੀ ਕਿਉਂ ਨਹੀਂ ਇਹ ਆਜ਼ਾਦੀ ਮਨਾ ਰਹੇ, ਇਹ ਅਲੱਗ ਆਪਦਾ ਕਿਉਂ ਕਰ ਰਹੇ ਨੇ ਪ੍ਰੋਟੈਸਟ?
ਦੇਖੋ, ਜੇ ਆਜ਼ਾਦੀ ਹੁੰਦੀ ਤਾਂ ਫਿਰ ਸਾਨੂੰ ਜਿਹੜੇ ਬਾਰਡਰਾਂ ਦੇ ਉੱਤੇ ਸਾਨੂੰ ਲਗਾਤਾਰ ਉੱਥੇ ਬੈਠਿਆਂ ਨੂੰ ਸਾਲ ਭਰ ਹੋਣ ਵਾਲਾ ਹੋ ਗਿਆ ਤੇ ਅਸੀਂ ਦਿੱਲੀ ਆਪਣਾ ਹੱਕ ਲੈਣ ਦੀ ਖਾਤਰ ਜਾ ਰਹੇ ਸੀਗੇ, ਉੱਥੇ ਸਾਨੂੰ ਰੋਕ ਕੇ ਸਾਡੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ ਔਰ ਸਾਡੇ ਤੇ ਪਾਣੀ ਦੀਆਂ ਬਸਾੜਾਂ ਮਾਰੀਆਂ ਗਈਆਂ। ਜੇ ਆਜ਼ਾਦੀ ਹੋਵੇ ਸਾਨੂੰ ਤੇ ਫਿਰ ਅਸੀਂ ਦਿੱਲੀ ਨਹੀਂ ਜਾ ਸਕਦੇ ਸੀਗੇ। ਇਹ ਕਿਹੜੀ ਆਜ਼ਾਦੀ ਆ? ਕਿਹੜੀ ਆਜ਼ਾਦੀ ਦਾ ਪਾਠ ਪੜਾਇਆ ਜਾ ਰਿਹਾ ਵੀ ਹੱਕ ਮੰਗਣ ਵਾਲਿਆਂ ਦੇ ਉੱਤੇ ਤੁਸੀਂ ਗੋਲੀਆਂ ਚਲਾਓ? ਜਿਹਦੇ ਵਿੱਚ ਇੱਕ ਸਾਡਾ ਇੱਕੀਆਂ ਸਾਲਾਂ ਦਾ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ, ਜਿਹਦੇ ਸਰਕਾਰ ਨੇ ਸਿੱਧੀ ਗੋਲੀ ਮਾਰੀ ਆ, ਸਿੱਧੀ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਤੇ ਲਗਾਤਾਰ ਦੇਖੋ ਅੱਜ ਤੱਕ ਇਹ ਸਰਕਾਰਾਂ ਦੀ ਨਾਕਾਮੀ ਆ ਵੀ ਅੱਜ ਤੱਕ ਸਾਡਾ ਸੂਬਾ ਪ੍ਰਧਾਨ ਲਗਾਤਾਰ ਮਰਨ ਵਰਤ ਤੇ ਬੈਠਾ ਹੋਇਆ ਔਰ ਇੱਕ ਸੌ ਇੱਕੀ ਮਰਜੀਵੜਿਆਂ ਨੂੰ ਹੋਰ ਬਹਿਣਾ ਪਿਆ ਨਾਲ, ਤਾਂ ਜਾ ਕੇ ਕਿਤੇ ਸਾਨੂੰ ਪ੍ਰਪੋਜ਼ਲ ਮਿਲੀ ਆ। ਜਿਹੜੀ ਇਹ ਆਜ਼ਾਦੀ ਦੀ ਗੱਲ ਕਰਦੇ ਆ, ਬਿਲਕੁਲ ਝੂਠੀਆਂ ਆਜ਼ਾਦੀਆਂ ਨੇ। ਇੱਥੇ ਜਿਹੜਾ ਲੋਕਤੰਤਰ ਆ ਉਹਨੂੰ ਬਿਲਕੁਲ ਇਹਨਾਂ ਨੇ ਨਕਾਰੇ ਕਰਕੇ ਸਰਕਾਰਾਂ ਜਿਹੜੀਆਂ ਉਹ ਕਾਰਪੋਰੇਟ ਪੱਖੀ ਘਰਾਂ ਦੀਆਂ ਹੋਈਆਂ ਹੋਈਆਂ ਨੇ।
ਤੇ ਪ੍ਰਧਾਨ ਜੀ, ਸਰਕਾਰ ਨੇ ਤੁਹਾਨੂੰ ਕਾਲ ਵੀ ਦਿੱਤੀ ਵੀ ਗੱਲਬਾਤ ਕਰਨ ਨੂੰ, ਉਹਦੇ ਬਾਰੇ ਕੀ ਨਿਕਲਿਆ ਉਹਦੇ ਵਿੱਚੋਂ ਸਿੱਟਾ ਜੀ?
ਹਜੇ ਸਾਡੇ ਕੋਲੇ ਦੇਖੋ ਜੀ ਚੌਦਾਂ ਤਰੀਕ ਦੀ ਪ੍ਰਪੋਜ਼ਲ ਆਈ ਆ ਸਰਕਾਰ ਕੰਨੀਓਂ, ਔਰ ਚੌਦਾਂ ਤਰੀਕ ਨੂੰ ਜਦੋਂ ਬਹਿ ਕੇ ਟੇਬਲ ਟਾਕ ਹੋਊਗਾ ਫਿਰ ਦੇਖਦੇ ਆਂ ਵੀ ਉਹ ਤੇ ਕੀ ਨਿਕਲ ਕੇ ਆਉਂਦਾ। ਪਰ ਅਸੀਂ ਤਾਂ ਇਹ ਕਹਿੰਦੇ ਆ ਵੀ ਅਸੀਂ ਆਪਦੇ ਹੱਕ ਜਿਹੜੇ ਇਹ ਹੱਕ ਜਿਹੜੇ ਹੁਣ ਅਸੀਂ ਮੰਗ ਰਹੇ ਆ ਨਾ, ਇਹ ਮੰਨੀਆਂ ਹੋਈਆਂ ਨੇ ਸਰਕਾਰ ਦੀਆਂ। ਜਦੋਂ ਪਿਛਲਾ ਅੰਦੋਲਨ ਚੱਲਿਆ ਉਸ ਟਾਈਮ ਇਹਨਾਂ ਨੇ ਮੰਨੀਆਂ ਹੋਈਆਂ ਨੇ, ਪਰ ਲਾਗੂ ਨਹੀਂ ਕਰ ਰਹੇ। ਲਾਗੂ ਕਰਾਉਣ ਦੀ ਖਾਤਰ ਵੀ ਅੱਜ ਸਾਨੂੰ ਜਦੋਂ ਜਦੇ ਇਹਨਾਂ ਨਾਲ ਲੜਾਈ ਲੜ ਰਹੇ ਆ। ਅਸੀਂ ਸ਼ਾਂਤੀਪੂਰਵਕ ਬਹਿ ਕੇ ਬਾਰਡਰਾਂ ਉੱਤੇ ਆਪਣੇ ਹੱਕ ਲੈਣ ਦੀ ਖਾਤਰ ਸਾਡਾ ਲਗਾਤਾਰ ਸੰਘਰਸ਼ ਜਾਰੀ ਆ।
ਅੱਗੇ ਕੀ ਕਾਲ ਹੋਊਗੀ ਪ੍ਰਧਾਨ ਜੀ?
ਅੱਗੇ ਦੇਖੋ, ਜਿਉਂ ਵੀ ਸਾਡੀ ਅੱਗੇ ਫੋਰਮਾਂ ਕੰਨੀਓ ਕਾਲ ਦਿੱਤੀ ਜਾਊਗੀ, ਉਹਦੇ ਉੱਤੇ ਅਸੀਂ ਜਿੰਨੇ ਵੀ ਜਿਹੋ ਜਿਹੀ ਵੀ ਕਾਲ ਆਊਗੀ ਉਹ ਜਿਹੇ ਪ੍ਰਦਰਸ਼ਨ ਕੀਤੇ ਜਾਣਗੇ। ਪਰ ਅੱਜ ਜਿਹੜਾ ਛੱਬੀ ਜਨਵਰੀ ਨੂੰ ਪੂਰੇ ਪੰਜਾਬ ਕੀ ਪੂਰੇ ਦੇਸ਼ ਭਰ ਦੇ ਵਿੱਚ ਇੱਕ ਟਰੈਕਟਰ ਮਾਰਚ ਦਾ ਜਿਹੜਾ ਇਹ ਰੱਖੇ ਗਏ ਸੀਗੇ ਪ੍ਰੋਗਰਾਮ, ਪਰ ਐਕਟੀ ਟਰੈਕਟਰ ਮਾਰਚ ਪਿੰਡਾਂ ਵਿੱਚ ਨਹੀਂ, ਅਸੀਂ ਰੋਡਾਂ ਤੇ ਲੈ ਕੇ ਆਏ ਆਪਦੀ ਮਸ਼ੀਨਰੀ ਨੂੰ। ਉਹ ਕਾਰਪੋਰੇਟ ਘਰਾਣਿਆਂ ਦੇ ਘਰਾਂ ਦੇ ਕਨੀ ਨੂੰ ਇਹਨਾਂ ਦੇ ਮੂੰਹ ਕਰਕੇ ਖੜੇ ਕੀਤੇ ਨੇ।
ਅੱਜ ਫਿਰ ਰੋਡ ਵੀ ਜਾਮ ਕਰਨੇ ਹੋਇਆ ਹੋਊਗਾ ਜੀ ਜਾਂ ਕੱਲਾ ਸ਼ਾਂਤਮਈ ਆਪਾਂ ਖੜਨਾ ਹੀ ਹੈਗਾ?
ਨਹੀਂ ਜੀ, ਦੇਖੋ, ਅਸੀਂ ਤਾਂ ਪਹਿਲਾਂ ਤੋਂ ਵੀ ਸ਼ਾਂਤਮਈ ਕਰਦੇ ਆਏ ਆ। ਰੋਡ ਮਜਬੂਰ ਸਾਨੂੰ ਸਰਕਾਰਾਂ ਕਰਦੀਆਂ ਨੇ, ਉਦੋਂ ਜਾਮ ਕਰਦੇ। ਅੱਜ ਸਾਡਾ ਕੋਈ ਵੀ ਰੋਡ ਜਾਮ ਕਰਨ ਵਾਲਾ ਹੈ ਨਹੀਂਗਾ।
ਸਰਕਾਰਾਂ ਜਾਮ ਕਰਦੀਆਂ ਨੇ,
ਰੋਡ ਸਰਕਾਰਾਂ ਹੀ ਜਾਮ ਕਰਾਉਂਦੀਆਂ ਨੇ, ਅਸੀਂ ਨਹੀਂ ਕਰਦੇ ਹੈਗੇ।
ਕਰਾਉਂਦੀਆਂ ਨਹੀਂ ਕਰਦੀਆਂ।
ਅੱਜ ਵੀ ਜਿਹੜਾ ਸਾਡਾ ਇਹ ਪ੍ਰੋਗਰਾਮ ਆ ਸਿਰਫ ਇੱਥੇ ਰੋਡਾਂ ਦੇ ਉੱਤੇ ਟਰੈਕਟਰ ਖੜੇ ਕਰਨ ਦਾ ਜੀ।
ਠੀਕ। ਹਾਂਜੀ, ਕੀ ਕਹਿਣਗੇ ਤੁਹਾਡੇ, ਕੀ ਕਹਿਣਾ?
ਮੈਂ ਕਿਹਾ ਜੀ, ਕਿਸਾਨ ਕਦੇ ਵੀ ਰੋਡ ਜਾਮ ਨਹੀਂ ਕਰਦੇ।
ਹਾਂਜੀ।
ਜਿੱਥੇ ਵੀ ਮੋਰਚਾ ਲਾਉਂਦੇ ਆ, ਕਿਸਾਨਾਂ ਕੰਨੀਆਂ ਤਾਂ ਸੀਗਾ ਦਿੱਲੀ ਜਾ ਕੇ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਮੋਰਚਾ ਆਰੰਭ ਕਰਨ ਦਾ ਲਾਉਣ ਦਾ, ਪਰ ਜਿੱਥੇ ਉਹਨਾਂ ਨੇ ਰੋਕਿਆ ਕਰਿਆ, ਅਥਰੂ ਗੈਸ ਚਲਾਈ, ਗੋਲੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ ਦਿੱਤੀਆਂ, ਕਿਸਾਨ ਤਾਂ ਫਿਰ ਵੀ ਪੂਰਾ ਰਸਤਾ ਛੱਡ ਕੇ ਬੈਠੇ ਹੋਏ ਨੇ। ਰੋਡਾਂ ਜਾਮ ਕੀਤੀਆਂ ਨੇ ਸਰਕਾਰਾਂ ਨੇ, ਕਿਸਾਨਾਂ ਕੰਨੀਓਂ ਤਾਂ ਕੋਈ ਰੋਡ ਨਹੀਂ ਜਾਮ ਕੀਤੀ ਗਈ, ਉਹ ਰਸਤਾ ਛੱਡ ਕੇ ਰੋਡ ਦੇ ਉੱਤੇ ਬੈਠੇ ਆ।
ਹਾਂਜੀ,
ਜੇ ਦਿੱਲੀ ਜਾ ਕੇ ਬੈਠਣਾ ਸੀ, ਉੱਥੇ ਵੀ ਸ਼ਾਂਤਮਈ ਤਰੀਕੇ ਨਾਲ ਹੀ ਬੈਠਣਾ ਸੀ। ਕਿਸਾਨ ਇਹੋ ਜਿਹਾ ਕੁਝ ਨਹੀਂ ਕਰਦੇ। ਕਿਸਾਨਾਂ ਕੰਨੀਓਂ ਜੋ ਸੰਵਿਧਾਨ ਹੱਕ ਦਿੰਦਾ, ਉਹਦੇ ਮੁਤਾਬਕ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਆਪਣੀ ਮੰਗ ਨੂੰ ਲਾਗੂ ਕਰਾਉਣ ਲਈ, ਉਹ ਮੰਗਾਂ ਵੀ ਉਹ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਨੇ, ਉਹ ਜਿਹੜੀਆਂ ਕਿੰਨੇ ਸਾਲਾਂ ਤੋਂ ਕਿਸਾਨ ਰੋਡਾਂ ਦੇ ਉੱਤੇ ਬੈਠੇ ਆ, ਲਾਗੂ ਨਹੀਂ ਕੀਤੀਆਂ ਗਈਆਂ ਅਜੇ ਤੱਕ। ਸਿਰਫ ਉਹਨਾਂ ਵਾਸਤੇ ਕਿਸਾਨ ਬੈਠੇ ਆ। ਕਿਸਾਨ ਕਦੇ ਵੀ ਕਿਸੇ ਆਮ ਆਦਮੀ ਨੂੰ ਪਰੇਸ਼ਾਨ ਨਹੀਂ ਕਰਦਾ, ਕਦੇ ਰੋਡ ਬਲੌਕ ਨਹੀਂ ਕਰਦਾ ਕੁਝ।
ਧੰਨਵਾਦ ਜੀ।